ਉਹ ਜੋ ਸਰਕਾਰ ਇੱਕ ਬਹੁਤ ਗੰਦੀ ਰਾਜਨੀਤੀ ਪੰਜਾਬ ਵਿੱਚ ਕਰਕੇ ਕੇਵਲ ਆਪਣਾ ਜਿਹੜਾ ਉਹਨਾਂ ਦੇ ਸਰਕਾਰ ਦੀ ਅੱਜ ਲੋਕਾਂ ਵਿੱਚ ਸਾਖ ਡਿੱਗੀ ਹੈ, ਉਹਨੂੰ ਬਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹ ਟਾਰਗੇਟ ਕਰਕੇ ਉਹ ਆਪਣੀ ਪੋਜੀਸ਼ਨ ਨੂੰ ਬਹਾਲ ਕਰਨਾ ਚਾਹੁੰਦੀ, ਹੋਰ ਕੁਝ ਵੀ ਨਹੀਂ ਆ। ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੁਰਾਣੇ ਇੱਕ ਸੀਏ ਕੋਹਲੀ ਸਾਹਿਬ, ਉਹਨਾਂ ਨੂੰ ਬੜੀ ਛੇਤੀ ਜਾ ਕੇ ਬੜੀ ਤੇਜ਼ੀ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਸਰਕਾਰ ਦੀ ਨੀਤ ਉੱਥੋਂ ਹੀ ਸਾਨੂੰ ਸਾਰੀ ਕਲੀਅਰ ਹੁੰਦੀ ਹੈ ਕਿ ਸਰਕਾਰ ਦੀ ਨੀਤ ਕੀ ਹੈ। ਅੰਮ੍ਰਿਤਸਰ ਦੇ ਮੈਜਿਸਟਰੇਟ ਦੇ ਵਿੱਚ ਉਹਨਾਂ ਨੇ ਵਿਭਾ ਰਾਣਾ ਦੀ ਕੋਰਟ 'ਚ ਉਹਨਾਂ ਨੇ ਐਪਲੀਕੇਸ਼ਨ ਲਾਈ ਸੀ ਕਿ ਐਫ ਆਈ ਆਰ ਹੋਣੀ ਚਾਹੀਦੀ ਇਸ ਕੇਸ 'ਚ, ਉਹ ਰੱਦ ਹੋ ਗਈ। ਇਹ ਜਿਹੜੀ ਗੱਲ ਆ, ਇਹ ਸਰਕਾਰ ਦੇ ਅੱਜ ਐਫ ਆਈ ਆਰ ਕਰਤੀ, ਸਿਰਫ ਹੁਣ ਸਰਕਾਰ ਨੇ ਆਪਣੀ ਤਾਕਤ ਦਾ ਪ੍ਰਗਟਾਵਾ ਕੀਤਾ। ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਹੋਵੇ, ਉਹਨਾਂ ਨੂੰ ਸਜ਼ਾਵਾਂ ਨਾ ਦਿੱਤੀਆਂ ਹੋਣ, ਫਿਰ ਤੁਸੀਂ ਕਹਿ ਸਕਦੇ ਕਿ ਤੁਸੀਂ ਇਹਨਾਂ ਖਿਲਾਫ ਕਾਰਵਾਈ ਕਿਉਂ ਨਹੀਂ ਕਰਦੇ।
ਤੇ ਮੁੱਖ ਮੰਤਰੀ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਖਾਸ ਤੌਰ ਤੇ ਉਹਨਾਂ ਨੇ ਆਹ ਗੱਲ ਕਹੀ ਸੀਗੀ ਕਿ ਲੱਭੇ ਕਿਉਂ ਨਹੀਂ ਇਹਨਾਂ ਦੀ ਸਰਕਾਰ ਦੇ ਵੇਲੇ, ਉਦੋਂ ਸਰਕਾਰ ਅਕਾਲੀ ਦਲ ਦੀ ਸੀਗੀ।
ਐਵੇਂ ਗੱਲਾਂ ਬਣਾਈਆਂ, ਇਹ ਜਿਹੜੇ ਵਿਰੋਧੀ ਹੁੰਦੇ ਉਹਨਾਂ ਦਾ ਕੰਮ ਦਾ ਲੱਭੇ ਕਿਉਂ ਨਹੀਂ, ਸਭ ਕੁਝ ਲੱਭਿਆ। ਇਹ ਕੇਸ ਕਿਹਨੇ ਫੜਿਆ? ਸਰਕਾਰ ਨੇ ਫੜਿਆ, ਪੁਲਿਸ ਨੇ ਫੜਿਆ? ਜੇ ਸਰਕਾਰ ਦੀ ਕੋਈ ਸਿੱਟ ਆ ਉਹਨੇ ਫੜਿਆ ਤਾਂ ਦੱਸੋ, ਜੇ ਪੁਲਿਸ ਨੇ ਫੜਿਆ ਤਾਂ ਦੱਸੋ। ਸ਼੍ਰੋਮਣੀ ਕਮੇਟੀ ਇਟਸੈਲਫ।
ਸੂਬਾ ਸਰਕਾਰ ਦੇ ਵਿੱਚ ਇੰਟਰਫੇਅਰ ਸੈਂਟਰ ਸਰਕਾਰ ਕਰਦੀ ਹੈ ਨਾ, ਤਾਂ ਵੀ ਚੰਘਿਆੜਾਂ ਮਾਰਦੇ ਆ, ਇਹ ਬੜਾ ਬਿਲਕਦੇ ਆ। ਸਾਨੂੰ ਲੋਕਾਂ ਨੇ ਚੁਣਿਆ, ਸਾਨੂੰ ਪਹਿਰੇਦਾਰੀ ਦਿੱਤੀ ਹੈ, ਚੌਕੀਦਾਰਾਂ, ਕੂਕਰਾਂ, ਪਹਿਰੇਦਾਰਾਂ ਸੀ ਕਿ ਨਹੀਂ ਸਰਕਾਰਾਂ ਨੂੰ ਦਖਲਅੰਦਾਜ਼ੀ ਕਰਨ ਦੇਣੀ। ਜਿਸ ਦਿਨ ਤੋਂ ਇਹ ਸੰਸਥਾ ਬਣੀ ਹੈ, ਉਸ ਦਿਨ ਤੋਂ ਸਰਕਾਰਾਂ 'ਚ ਦਖਲਅੰਦਾਜ਼ੀ ਕਰਨਾ ਚਾਹੁੰਦੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੇਖਿਆ ਕਿ ਆਹ ਇਨਸਾਨ ਭੇਟਾ ਘੱਟ ਜਮ੍ਹਾਂ ਕਰਾ ਰਿਹਾ, ਜਿਹਨੇ ਸਰੂਪ ਗਏ ਆ ਸੰਗਤਾਂ ਦੇ ਵਿੱਚ ਉਹ ਤੋਂ ਘੱਟ ਭੇਟਾ, ਤਾਂ ਅਸੀਂ ਇਨਕੁਆਇਰੀ ਕੀਤੀ। ਸੀਏ ਜਿਸ ਨੇ ਸਾਰਾ ਸਾਡਾ ਆਡਿਟ ਕਰਨਾ ਸੀ, ਉਸ ਦੀ ਵੀ ਜਵਾਬਦੇਹੀ ਫਿਕਸ ਕੀਤੀ, ਉਹਨੂੰ ਹਟਾਇਆ ਵਿੱਚ ਤੇ ਉਹ ਤੇ ਰਿਕਵਰੀ ਦਾ ਕੇਸ ਪਾਇਆ। ਇੱਥੇ ਤੁਸੀਂ ਵੇਖੀ ਹੈ ਨੀਰਜ ਮੋਦੀ ਵਰਗੇ ਜਾਂ ਮਾਲੀਆ ਵਰਗੇ ਭੱਜ ਕੇ ਦੇਸ਼ ਦਾ ਪੈਸਾ ਲੁੱਟ ਕੇ, ਪਰ ਉਹਨਾਂ ਦੇ ਸੀਏ ਤਾਂ ਇੱਥੇ ਹੀ ਨੇ। ਸਰਕਾਰਾਂ ਨੇ ਕੀਤੀ ਕਾਰਵਾਈ ਨਹੀਂ ਵੀ ਇਹ ਕੰਮ ਕਰਨ ਦੇ ਯੋਗ ਨਹੀਂ, ਨੌਕਰੀ ਕਰਨ ਦੇ ਯੋਗ ਨਹੀਂ ਇਹ ਬੰਦਾ, ਇਹਨੇ ਅਣਗਹਿਲੀ ਵਰਤੀ ਹੈ, ਅਸੀਂ ਵਿਹਲਾ ਕਰਤਾ। ਤੇ ਕੇਜਰੀਵਾਲ, ਰਾਘਵ ਚੱਢਾ, ਮਨੀਸ਼ ਸਿਸੋਦੀਆ ਸਰ ਨਾਲ ਫੋਟੋਆਂ ਨੇ, ਬਹੁਤ ਲੰਮਾ ਮੇਰੇ ਕੋਲੇ ਪਲੰਦਾ, ਉਹਨੇ ਨੂੰ ਜ਼ਿਲ੍ਹੇ ਦਾ ਯੋਜਨਾ ਬੋਰਡ ਦਾ ਚੇਅਰਮੈਨ ਲਾਤਾ। ਅਸੀਂ ਦੋਸ਼ੀ ਬਣਾ ਕੇ ਕੱਢਤਾ। ਇਹਨਾਂ ਨੇ ਯੋਜਨਾ ਬੋਰਡ ਦਾ ਪਲੰਦਾ ਬਹੁਤ ਵੱਡਾ ਚੇਅਰਮੈਨ ਲਾਤਾ, ਜ਼ਿਲ੍ਹੇ ਦਾ ਪ੍ਰਧਾਨ ਲਾਤਾ, ਸੂਬੇ ਦਾ ਇੰਚਾਰਜ, ਬੜਾ ਕੁਛ ਲਾਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. S G P C ਨੇ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਕੀਤੀ ਹੈ, ਉਹਦੇ ਬਾਅਦ ਪ੍ਰੈਸ ਕਾਨਫਰੰਸ ਕੀਤੀ ਹੈ। Amarjit Singh Chawla ਸਾਡੇ ਨਾਲ ਨੇ, ਮੈਂਬਰ ਨੇ ਔਰ ਬਹੁਤ ਪੁਰਾਣੇ ਜਿਹੜੇ ਨੇ ਇਸ ਸਾਰੇ ਦੇ ਸਾਰੇ ਕੰਮਕਾਜ 'ਚ ਜੁੜੇ ਹੋਏ ਨੇ। ਅੱਜ ਕੀ ਜਿਹੜੀ ਮੀਟਿੰਗ ਕੀਤੀ ਗਈ ਹੈ ਜੀ?
ਦੇਖੋ, ਅੱਜ ਜਿਹੜੀ ਪ੍ਰੈਸ ਕਾਨਫਰੰਸ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ Harjinder Singh Dhami ਸਾਹਿਬ ਨੇ ਕੀਤੀ ਹੈ, ਉਹ ਜੋ ਸਰਕਾਰ ਇੱਕ ਬਹੁਤ ਗੰਦੀ ਰਾਜਨੀਤੀ ਪੰਜਾਬ ਵਿੱਚ ਕਰਕੇ ਕੇਵਲ ਆਪਣਾ ਜਿਹੜਾ ਉਹਨਾਂ ਦੇ ਸਰਕਾਰ ਦੀ ਅੱਜ ਲੋਕਾਂ ਵਿੱਚ ਸਾਖ ਡਿੱਗੀ ਹੈ, ਉਹਨੂੰ ਬਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹ ਟਾਰਗੇਟ ਕਰਕੇ ਉਹ ਆਪਣੀ ਪੋਜੀਸ਼ਨ ਨੂੰ ਬਹਾਲ ਕਰਨਾ ਚਾਹੁੰਦੀ, ਹੋਰ ਕੁਝ ਵੀ ਨਹੀਂ ਆ ਉਸ ਵਾਸਤੇ ਉਹਨਾਂ ਨੇ ਜੋ ਤੁਹਾਡੇ ਸਾਹਮਣੇ ਪਿਛਲੇ ਦਿਨੀ ਹੋਇਆ, ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੁਰਾਣੇ ਇੱਕ ਸੀਏ ਕੋਹਲੀ ਸਾਹਿਬ, ਉਹਨਾਂ ਨੂੰ ਬੜੀ ਛੇਤੀ ਜਾ ਕੇ ਬੜੀ ਤੇਜ਼ੀ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਜੀ।
ਸਰਕਾਰ ਦੀ ਨੀਤ ਉੱਥੋਂ ਹੀ ਸਾਨੂੰ ਸਾਰੀ ਕਲੀਅਰ ਹੁੰਦੀ ਹੈ ਕਿ ਸਰਕਾਰ ਦੀ ਨੀਤ ਕੀ ਹੈ। ਜਦੋਂ ਕਿ ਪਹਿਲਾਂ ਇਹਨਾਂ ਨੇ ਕੋਰਟ ਦੇ ਵਿੱਚ ਐਪਲੀਕੇਸ਼ਨਾਂ ਪਾਈਆਂ ਕਿ ਅਸੀਂ ਮਤਲਬ ਕਿ ਵੀ ਜਿਹੜੀ ਪਾਰਟੀਆਂ ਨੇ ਸਰਕਾਰ ਨੂੰ ਅਪਰੋਚ ਕੀਤੀ, ਉਹਨਾਂ ਪਾਰਟੀਆਂ ਨੇ ਅਪਰੋਚ ਭਾਵੇਂ ਸਰਕਾਰ ਨੂੰ ਕੀਤੀ ਆ, ਪਰ ਉਹ ਖੁਦ ਅਦਾਲਤਾਂ ਵਿੱਚ ਜਾ ਚੁੱਕੀਆਂ।
ਜੀ ਹੂੰ ਹੂੰ
ਅੰਮ੍ਰਿਤਸਰ ਦੇ ਮੈਜਿਸਟਰੇਟ ਦੇ ਵਿੱਚ ਉਹਨਾਂ ਨੇ ਵਿਭਾ ਰਾਣਾ ਦੀ ਕੋਰਟ 'ਚ ਉਹਨਾਂ ਨੇ ਐਪਲੀਕੇਸ਼ਨ ਲਾਈ ਸੀ ਕਿ ਐਫ ਆਈ ਆਰ ਹੋਣੀ ਚਾਹੀਦੀ ਇਸ ਕੇਸ 'ਚ, ਉਹ ਰੱਦ ਹੋ ਗਈ, ਅਦਾਲਤ ਨੇ ਨਹੀਂ ਮੰਨੀ, ਉਹ ਪੱਖ ਹੁੰਦਾ।
ਹੂੰ
ਇਸੇ ਤਰ੍ਹਾਂ ਹਾਈ ਕੋਰਟ 'ਚ ਲਾਈ, ਹਾਈ ਕੋਰਟ ਨੇ ਉਹਦਾ ਪੱਖ ਨਹੀਂ ਮੰਨਿਆ, ਨਹੀਂ ਸੁਣਿਆ ਅਜੇ ਤੱਕ। ਇਹ ਜਿਹੜੀ ਗੱਲ ਆ, ਇਹ ਸਰਕਾਰ ਦੇ ਅੱਜ ਐਫ ਆਈ ਆਰ ਕਰਤੀ, ਸਿਰਫ ਹੁਣ ਸਰਕਾਰ ਨੇ ਆਪਣੀ ਤਾਕਤ ਦਾ ਪ੍ਰਗਟਾਵਾ ਕੀਤਾ।
ਜੀ ਜੀ।
ਲੇਕਿਨ ਉਹਦੇ ਚੋਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਸਾਰੇ ਜਿੰਨੇ ਬੰਦੇ ਦੋਸ਼ੀ ਤਿੰਨ ਸੌ ਅਠਾਈ ਸਰੂਪ ਵਾਲੇ ਕੇਸ 'ਚ ਪਾਏ ਗਏ, ਉਹਨਾਂ ਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਕਾਰਵਾਈ ਕਰ ਚੁੱਕੀ ਆ।
ਹੂੰ ਹੂੰ
ਉਹ ਤੋਂ ਬਾਅਦ ਕਾਰਵਾਈ ਤਾਂ ਕੋਈ ਰਹਿੰਦੀ ਨਹੀਂ। ਇਹ ਕਿਸ ਗੱਲ ਦਾ ਰੌਲਾ ਪਾ ਰਹੇ ਆ? ਜਾਂ ਹੋਵੇ ਅਸੀਂ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਕੋਈ ਲਿਹਾਜ਼ ਕੀਤਾ ਹੋਵੇ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਹੋਵੇ, ਉਹਨਾਂ ਨੂੰ ਸਜ਼ਾਵਾਂ ਨਾ ਦਿੱਤੀਆਂ ਹੋਣ, ਫਿਰ ਤੁਸੀਂ ਕਹਿ ਸਕਦੇ ਕਿ ਤੁਸੀਂ ਇਹਨਾਂ ਖਿਲਾਫ ਕਾਰਵਾਈ ਕਿਉਂ ਨਹੀਂ ਕਰਦੇ। ਇਹ ਕੇਵਲ ਤੇ ਕੇਵਲ ਇੱਕ ਰਾਜਨੀਤੀ ਤੋਂ ਪ੍ਰੇਰਿਤ ਜਿਹੜੀ ਸਾਰੀ ਮੂਵ ਚੱਲ ਰਹੀ ਆ, ਕੇਵਲ ਆਪਣੀ ਸਾਖ ਭਗਵੰਤ ਮਾਨ ਬਚਾਉਣੀ ਚਾਹੁੰਦੇ ਆ। ਇਹ ਸਾਰੀ ਕੇਜਰੀਵਾਲ ਦੀ ਉੱਥੋਂ ਜਿਵੇਂ ਡਾਇਰੈਕਸ਼ਨ ਉਹਨੂੰ ਮਿਲ ਰਹੀ ਆ, ਉਹਦੇ ਮੁਤਾਬਕ ਇਹ ਸਭ ਕੁਝ ਹੋ ਰਿਹਾ।
ਚਾਵਲਾ ਜੀ, ਜਿੱਥੋਂ ਤੱਕ ਤੁਸੀਂ ਕਿਹਾ ਮੈਂਬਰ ਸਾਹਿਬਾਨ ਹੋ ਤੁਸੀਂ, ਤੇ ਮੇਨਲੀ ਉਹ ਜਿਹੜੀ ਤੁਸੀਂ ਸਰਕਾਰ ਦੀ ਗੱਲ ਕਰ ਰਹੇ ਹੋ ਵੀ ਸਰਕਾਰ ਨੇ ਬੜੀ ਹੀ ਛੇਤੀ ਜਾਂ ਮਤਲਬ ਕਿ ਬਿਨਾਂ ਸੋਚੇ ਸਮਝੇ ਜਲਦੀਬਾਜ਼ੀ ਦੇ ਵਿੱਚ ਜਿਹੜਾ ਹੈ ਕੋਹਲੀ, ਸਤਿੰਦਰ ਸਿੰਘ ਕੋਹਲੀ ਹੋਰਾਂ ਨੂੰ ਗ੍ਰਿਫਤਾਰ ਕਰ ਲਿਆ, ਪਰ ਉਹਦੇ 'ਚ ਸੋਲਾਂ ਬੰਦੇ ਨਾਮਜ਼ਦ ਕੀਤੇ ਗਏ ਆ ਜਿਹੜੀ ਐਫ ਆਈ ਆਰ ਹੋਈ ਹੈ। ਤੇ ਮੁੱਖ ਮੰਤਰੀ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਖਾਸ ਤੌਰ ਤੇ ਉਹਨਾਂ ਨੇ ਆਹ ਗੱਲ ਕਹੀ ਸੀਗੀ ਕਿ ਲੱਭੇ ਕਿਉਂ ਨਹੀਂ ਇਹਨਾਂ ਦੀ ਸਰਕਾਰ ਦੇ ਵੇਲੇ, ਉਦੋਂ ਸਰਕਾਰ ਅਕਾਲੀ ਦਲ ਦੀ ਸੀਗੀ, ਜਾਂ SGPC ਨੇ ਜੇ ਕੀਤੀ ਹੈ ਕਿਸੇ ਤਰੀਕੇ ਦੀ ਵੀ ਪੂਰੀ ਛਾਣਬੀਨ ਕੀਤੀ ਹੈ, ਇੱਕ ਇਨਕੁਆਇਰੀ ਕੀਤੀ ਹੈ, ਤੇ ਗੱਲ ਇੱਥੇ ਹੈ ਕਿ ਸਰੂਪ ਲੱਭੇ ਕਿਉਂ ਨਹੀਂ, ਕਿੱਥੇ ਗਏ ਹੋਏ ਨੇ?
ਉਹ ਮੇਰੀ ਸੁਣੋ ਗੱਲ, ਇਹ ਤਾਂ ਐਵੇਂ ਗੱਲਾਂ ਬਣਾਈਆਂ। ਇਹ ਜਿਹੜੇ ਵਿਰੋਧੀ ਹੁੰਦੇ ਉਹਨਾਂ ਦਾ ਕੰਮ ਦਾ ਲੱਭੇ ਕਿਉਂ ਨਹੀਂ? ਸਭ ਕੁਝ ਲੱਭਿਆ। ਇਹ ਫੜਿਆ ਕਿਹਨੇ ਆ? ਇਹ ਕੇਸ ਕਿਹਨੇ ਫੜਿਆ? ਸਰਕਾਰ ਨੇ ਫੜਿਆ? ਪੁਲਿਸ ਨੇ ਫੜਿਆ? ਜੇ ਸਰਕਾਰ ਦੀ ਕੋਈ ਸਿੱਟ ਆ, ਉਹਨੇ ਫੜਿਆ ਤਾਂ ਦੱਸੋ, ਜੇ ਪੁਲਿਸ ਨੇ ਫੜਿਆ ਤਾਂ ਦੱਸੋ। ਸ਼੍ਰੋਮਣੀ ਕਮੇਟੀ ਇਟਸੈਲਫ ਉਹਨੇ ਸਾਰੀ ਇਨਕੁਆਇਰੀ ਕਰਕੇ ਆਪਣੇ ਆਪ ਉਹ ਬੰਦੇ ਜਿਹੜੇ ਆ ਉਹ ਗ- ਫੜੇ ਆ, ਉਹਨਾਂ ਦੇ ਖਿਲਾਫ ਕਾਰਵਾਈ ਵੀ ਸ਼੍ਰੋਮਣੀ ਕਮੇਟੀ ਨੇ ਕੀਤੀ ਆ। ਉਹ ਠੀਕ ਆ ਕਿ ਕਾਰਵਾਈ ਲੰਬੀ ਹੋ ਗਈ। ਜਥੇਦਾਰ ਅਕਾਲ ਤਖਤ ਸਾਹਿਬ ਨੇ ਜਿਹੜਾ ਉਹਦੇ ਵਿੱਚ ਸਾਰਾ ਉਹ ਜਿਹੜਾ ਅ, ਇੱਕ ਬਣਾਈ ਸੀ ਇਨਕੁਆਇਰੀ ਕਮੇਟੀ ਸਾਈ ਈਸ਼ਰ ਸਿੰਘ ਦੀ ਅਗਵਾਈ ਵਿੱਚ, ਉਹਦੇ ਆਧਾਰ ਤੇ ਬਾਕੀ ਸਾਰੀ ਕਾਰਵਾਈ ਹੋ ਗਈ। ਉਹਨਾਂ ਨੇ ਸਾਡੀ ਇਹ ਮਦਦ ਮਿਲ ਗਈ ਸ਼੍ਰੋਮਣੀ ਕਮੇਟੀ ਨੂੰ ਵੀ ਕਿਹੜੇ ਕਿਹੜੇ ਬੰਦੇ ਦੋਸ਼ੀ ਆ ਤੇ ਕਿੰਨਾ ਕਿੰਨਾ ਦੋਸ਼ ਆ ਉਹਨਾਂ ਦਾ, ਸਾਡੇ ਕੋਲ ਇਹ ਆ ਗਿਆ।
ਜੀ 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 ਜੀ
ਉਹ ਅਦਰਵਾਈਜ਼ ਤਾਂ ਸਾਰਾ ਕੰਮ ਸ਼੍ਰੋਮਣੀ ਕਮੇਟੀ ਨੇ ਫੜਿਆ ਤੇ ਗਾਂਹ ਗੱਲ ਤੁਰੀ ਨਾ।
ਜੀ ਜੀ
ਇਹ ਗੱਲ ਕਿਤੇ ਆਈ ਕਿੱਥੋਂ, ਬਾਹਰ ਕਿੱਥੋਂ ਆਈ? ਇਹ ਸ਼੍ਰੋਮਣੀ ਕਮੇਟੀ ਨੇ ਹੀ ਆਪ ਫੜਿਆ। ਇਹ ਤੇ ਜਿਵੇਂ ਕੋਈ ਭਲਵਾਨ ਬਣਿਆ ਫਿਰ, ਇਹ ਕੋਈ ਭਲਵਾਨ ਨਹੀਂਗਾ। ਸ਼੍ਰੋਮਣੀ ਕਮੇਟੀ ਨੇ ਆਪ ਇਹ ਜਿਹੜੀ ਸਾਰੀ ਕਾਰਵਾਈ ਕੀਤੀ ਆ, ਆਪ ਉਹਨਾਂ ਨੂੰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਆ।
ਤੁਹਾਨੂੰ ਲੱਗਦਾ ਦਖਲ ਦਖਲ ਦਿੱਤਾ ਜਾ ਰਿਹਾ ਧਰਮ ਦੇ ਮਾਮਲਿਆਂ ਦੇ ਵਿੱਚ, ਪੰਥ ਦੇ ਮਾਮਲਿਆਂ ਵਿੱਚ?
ਉਹ ਉਹ ਬਹਾਨਾ, ਉਹ ਤਾਂ ਕੋਈ ਇੱਕ ਬਹਾਨਾ ਆਪਦੀ ਸਾਖ ਬਚਾਉਣ ਦਾ। ਜਿਹੜਾ ਜਿਹੜੇ ਦੋਸ਼ੀਆਂ ਨੂੰ ਦ- ਪਹਿਲਾਂ ਸਰਕਾਰ ਨੂੰ ਇਹ ਦੱਸਣਾ ਚਾਹੀਦਾ ਸੀ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਿਉਂ ਕਰ ਰਹੇ ਹਾਂ। ਉਹ ਤਾਂ ਇਹ ਕਹਿ ਸਕਦਾ ਵੀ ਸ਼੍ਰੋਮਣੀ ਕਮੇਟੀ ਕਾਰਵਾਈ ਨਹੀਂ ਕਰ ਰਹੀ ਤਾਂ ਕਰ ਰਹੇ ਹਾਂ। ਸ਼੍ਰੋਮਣੀ ਕਮੇਟੀ ਤਾਂ ਕਾਰਵਾਈ ਕਰਤੀ, ਉਹਨਾਂ ਨੂੰ ਨੌਕਰੀਆਂ ਤੋਂ ਬਰਖਾਸਤ ਕਰਤਾ, ਉਹਨਾਂ ਦੇ ਫੰਡ ਵਾ- ਦਿੱਤੇ ਨਹੀਂ ਗਏ, ਉਹਨਾਂ ਕੋਲ ਜੁਰਮਾਨੇ ਉਹਨਾਂ ਨੂੰ ਉਲਟੇ ਪਾਏ ਗਏ। ਇਹ ਤਾਂ ਐਵੇਂ ਫਾਲਤੂ ਗੱਲਾਂ ਹੈ, ਕੋਈ ਇਹਦੇ 'ਚ ਕੋਈ ਬਣਦਾ ਨਹੀਂ, ਆਧਾਰ ਹੀ ਨਹੀਂ ਬਣਦਾ।
ਜੀ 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 ਸਾਡੇ ਨਾਲ ਇੱਥੇ ਗੁਰਪ੍ਰੀਤ ਸਿੰਘ ਝੱਬਰ ਵੀ ਨੇ, ਐਗਜ਼ੈਕਟਿਵ ਮੈਂਬਰ, ਕਾਰਜਕਾਰੀ ਮੈਂਬਰ ਹੋ ਤੁਸੀਂ ਐਸਜੀਪੀਸੀ ਦੇ, ਤੇ ਜਿੱਥੋਂ ਤੱਕ ਤੁਸੀਂ ਇੰਨਾ ਪੁਲਿੰਦਾ ਇਸ ਟਾਈਮ ਵੀ ਫੜਿਆ ਹੋਇਆ, ਬਹੁਤ ਸਾਰੀ ਪਤਾ ਨਹੀਂ ਕਿੱਧਰ ਨੂੰ ਚੱਲੇ ਹੋ, ਪਰ ਅੱਜ ਜਿਹੜਾ ਮਾਮਲਾ ਸੀਗਾ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਜਿਹੜੇ ਗਾਇਬ ਹੋਏ ਨੇ, ਉਹਨੂੰ ਲੈ ਕੇ ਸਰਕਾਰ ਦੀ ਆਪਣੀ ਇੱਕ ਤਲਖੀਆਂ ਤੇ ਤੁਹਾਡੀ ਫਿਰ ਪ੍ਰੈਸ ਕਾਨਫਰੰਸ, ਲੱਭੋ ਲਬਾਵ ਕੀ ਨਿਕਲਿਆ ਅੱਜ?
ਮੈਂ ਸਮਝਦਾ ਸਰਕਾਰ ਇੱਕ ਦੁਨਿਆਵੀ ਪੱਖ ਤੋਂ ਜੇ ਆਪਾਂ ਵੇਖੀਏ, ਜੇ ਸੂਬਾ ਸਰਕਾਰ ਦੇ ਵਿੱਚ ਇੰਟਰਫੇਅਰ ਸੈਂਟਰ ਸਰਕਾਰ ਕਰਦੀ ਹੈ ਨਾ, ਤਾਂ ਵੀ ਚੰਘਿਆੜਾਂ ਮਾਰਦੇ ਆ, ਇਹ ਬੜਾ ਬਿਲਕਦੇ ਆ ਕਿ ਨਹੀਂ ਜੀ ਦਖਲਅੰਦਾਜ਼ੀ ਹੈ, ਦਖਲਅੰਦਾਜ਼ੀ ਹੈ। ਇਹ ਤਾਂ ਫਿਰ ਧਰਮ ਦੀ ਗੱਲ ਆ ਗਈ, ਅਸੀਂ ਕਿਵੇਂ ਕਰਨ ਦੇ ਦਾਂਗੇ ਭਾਈ? ਸਾਨੂੰ ਲੋਕਾਂ ਨੇ ਚੁਣਿਆ, ਸਾਨੂੰ ਪਹਿਰੇਦਾਰੀ ਦਿੱਤੀ ਹੈ, ਚੌਕੀਦਾਰਾਂ, ਕੂਕਰਾਂ, ਪਹਿਰੇਦਾਰਾਂ ਸੀ ਕਿ ਨਹੀਂ ਸਰਕਾਰਾਂ ਨੂੰ ਦਖਲਅੰਦਾਜ਼ੀ ਕਰਨ ਦੇਣੀ। ਜਿਸ ਦਿਨ ਤੋਂ ਇਹ ਸੰਸਥਾ ਬਣੀ ਹੈ ਉਸ ਦਿਨ ਤੋਂ ਸਰਕਾਰਾਂ 'ਚ ਦਖਲਅੰਦਾਜ਼ੀ ਕਰਨਾ ਚਾਹੁੰਦੀਆਂ, ਇਹਦੇ ਪ੍ਰਬੰਧ ਦੇ ਵਿੱਚ ਵੜਨਾ ਚਾਹੁੰਦੀਆਂ। ਸਾਨੂੰ ਲੋਕਾਂ ਨੇ ਸੇਵਾ ਦਿੱਤੀ ਹੈ, ਅਸੀਂ ਨਹੀਂ ਵੜਨ ਦੇਣਾ। ਕਿਉਂ? ਕਿਉਂਕਿ ਸਮਰੱਥ ਹਾਂ। ਬਾਕੀ ਅਸੀਂ ਜਿਵੇਂ ਮੈਥੋਂ ਪਹਿਲਾਂ ਦੱਸ ਕੇ ਹਟੇ ਹੈ, ਕੋਈ ਬਾਹਰੋਂ ਥੋੜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੇਖਿਆ ਕਿ ਆਹ ਇਨਸਾਨ ਭੇਟਾ ਘੱਟ ਜਮ੍ਹਾਂ ਕਰਾ ਰਿਹਾ, ਜਿਹਨੇ ਸਰੂਪ ਗਏ ਆ ਸੰਗਤਾਂ ਦੇ ਵਿੱਚ ਉਹ ਤੋਂ ਘੱਟ ਭੇਟਾ, ਤਾਂ ਅਸੀਂ ਇਨਕੁਆਰੀ ਕੀਤੀ। ਫਿਰ ਇੱਥੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫਲੈਂਕ ਵਿਭਾਗ ਨੇ ਵੀ ਕਰ ਲਈ, ਪਰ ਨਹੀਂ ਜੇ ਸਿੱਖ ਸੰਗਤਾਂ ਨੇ ਕਿਹਾ ਨਹੀਂ ਜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਰਾਓ, ਤੇ ਅਕਾਲ ਤਖਤ ਸਾਹਿਬ ਤੋਂ ਕਰਾਤੀ। ਅਕਾਲ ਤਖਤ ਸਾਹਿਬ ਨੇ ਜੋ ਕਿਹਾ ਅਸੀਂ ਇਨ ਬਿਨ, ਜਿਵੇਂ ਜ਼ਿਲ੍ਹੇ ਦੇ ਵਿੱਚ ਕਲਰਕ ਗਲਤੀ ਕਰੇ, ਸੂਬੇ ਦਾ ਚੀਫ ਸੈਕਟਰੀ ਤੱਕ ਕਾਰਵਾਈ ਹੋਈ ਹੈ ਜਾਂ ਡੀਸੀ ਤੱਕ ਜ਼ਿਲ੍ਹੇ ਤੱਕ ਕਾਰਵਾਈ ਹੋਈ ਹੈ, ਅਸੀਂ ਕੀਤੀ ਹੈ, ਅਸੀਂ ਕੀਤੀ ਹੈ। ਜੇ ਕਲਰਕ ਦੀ ਗਲਤੀ ਸੀ ਤਾਂ ਸ਼੍ਰੋਮਣੀ ਕਮੇਟੀ ਦਾ ਚੀਫ ਸੈਕਟਰੀ ਤੱਕ ਸੋਲਾਂ ਅਧਿਕਾਰੀ ਵਿਹਲੇ ਕਰਤੇ, ਇਕੱਲੇ ਉਹੀ ਨਹੀਂ ਵਿਹਲੇ ਕੀਤੇ, ਤੂੰ ਸੀਏ ਤੱਕ, ਸੀਏ ਜਿਸ ਨੇ ਸਾਰਾ ਸਾਡਾ ਆਡਿਟ ਕਰਨਾ ਸੀ, ਉਸ ਦੀ ਵੀ ਜਵਾਬਦੇਹੀ ਫਿਕਸ ਕੀਤੀ, ਉਹਨੂੰ ਹਟਾਇਆ ਵੀਹ ਚ ਤੇ ਉਹ ਤੇ ਰਿਕਵਰੀ ਦਾ ਕੇਸ ਪਾਇਆ। ਇੱਥੇ ਤੁਸੀਂ ਵੇਖੀ ਹੈ ਨੀਰਜ ਮੋਦੀ ਵਰਗੇ ਜਾਂ ਮਾਲੀਆ ਵਰਗੇ ਭੱਜ ਕੇ ਦੇਸ਼ ਦਾ ਪੈਸਾ ਲੁੱਟ ਕੇ, ਪਰ ਉਹਨਾਂ ਦੇ ਸੀਏ ਤਾਂ ਇੱਥੇ ਹੀ ਨੇ। ਸਰਕਾਰਾਂ ਨੇ ਕੀਤੀ ਕਾਰਵਾਈ ਨਹੀਂ। ਅਸੀਂ ਕੌਮ ਨੂੰ ਜਵਾਬਦੇਹ ਹਾਂ, ਅਸੀਂ ਪੰਥ ਨੂੰ, ਸਾਡੀ ਨੀਅਤ 'ਚ ਖੋਟ ਨਹੀਂ। ਪਰ ਹਾਂ, ਜਿਹੜੀ ਸਰਕਾਰ ਰਾਜਨੀਤੀ ਕਰ ਰਹੀ ਹੈ, ਅਸੀਂ ਆਹ ਬੰਦਾ ਜਸਪ੍ਰੀਤ ਸਿੰਘ ਕੱਢਤਾ ਵੀਹ ਚ ਵੀ ਇਹ ਕੰਮ ਕਰਨ ਦੇ ਯੋਗ ਨਹੀਂ, ਨੌਕਰੀ ਕਰਨ ਦੇ ਯੋਗ ਨਹੀਂ ਇਹ ਬੰਦਾ, ਇਹਨੇ ਅਣਗਹਿਲੀ ਵਰਤੀ ਹੈ, ਅਸੀਂ ਵਿਹਲਾ ਕਰਤਾ। ਤੇ ਕੇਜਰੀਵਾਲ, ਰਾਘਵ ਚੱਢਾ, ਮਨੀਸ਼ ਸਿਸੋਦੀਆ ਸਰ ਨਾਲ ਫੋਟੋਆਂ ਨੇ, ਬਹੁਤ ਲੰਮਾ ਮੇਰੇ ਕੋਲੇ ਪਲੰਦਾ, ਉਹਨੇ ਨੂੰ ਜ਼ਿਲ੍ਹੇ ਦਾ ਯੋਜਨਾ ਬੋਰਡ ਦਾ ਚੇਅਰਮੈਨ ਲਾਤਾ। ਅਸੀਂ ਦੋਸ਼ੀ ਬਣਾ ਕੇ ਕੱਢਤਾ। ਇਹਨਾਂ ਨੇ ਯੋਜਨਾ ਬੋਰਡ ਦਾ ਪਲੰਦਾ ਬਹੁਤ ਵੱਡਾ ਚੇਅਰਮੈਨ ਲਾਤਾ, ਜ਼ਿਲ੍ਹੇ ਦਾ ਪ੍ਰਧਾਨ ਲਾਤਾ, ਸੂਬੇ ਦਾ ਇੰਚਾਰਜ, ਬੜਾ ਕੁਛ ਲਾਤਾ। ਕਿਉਂ? ਕਿਤੇ ਨਾ ਕਿਤੇ ਜਿਵੇਂ ਇਹਨਾਂ ਦਾ ਐਮਐਲਏ ਨੇ ਨਾ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਵਿੱਚ ਦਿੱਲੀਓਂ ਭੇਜ ਕੇ ਪੰਜਾਬ 'ਚ ਬੇਅਦਬੀ ਕਰਾਈ, ਅਸੀਂ ਇਹ ਬੰਦਿਆਂ ਨੂੰ ਕਿਤੇ ਨਾ ਕਿਤੇ ਅੰਦਰ ਖਾਤੇ ਇਹਨਾਂ ਨੂੰ ਕਿਹਾ ਵੀ ਪ੍ਰਬੰਧ ਦੇ ਵਿੱਚ ਗੜਬੜ ਕਰੋ, ਅਸੀਂ ਤੁਹਾਨੂੰ ਪਦਵੀਆਂ ਦੇਵਾਂਗੇ, ਨਵਾਬੀਆਂ ਦੇਵਾਂਗੇ, ਪਰ ਅਸੀਂ ਫੜ ਲਿਆ, ਅਸੀਂ ਕੱਢਤਾ ਤੇ ਨਵਾਬਾਂ ਨਵਾਬੀਆਂ ਦੇ ਰਹੇ ਆ, ਪਦਵੀਆਂ ਦੇ ਰਹੇ ਆ।
ਚੱਬਰ ਜੀ, ਜਿੱਥੋਂ ਤੱਕ ਗੱਲ ਕੀਤੀ ਜਾਏ, ਬੇਸਿਕਲੀ ਇਹ ਸਾਰਾ ਦਾ ਸਾਰੀ ਜਿਹੜੀ ਗੱਲ ਹੈਗੀ ਹੈ, ਸਿੱਖ ਸੰਗਤ ਨੇ ਵੀ ਕਾਫੀ ਆਬਜੈਕਸ਼ਨ ਜਿਸ ਤਰ੍ਹਾਂ ਕੀਤੀ, ਤੁਸੀਂ ਕਿਹਾ ਵੀ ਇਨਕੁਆਇਰੀਆਂ ਜਿਹੜੀਆਂ ਨੇ ਅਕਾਲ ਤਖਤ ਸਾਹਿਬ ਤੋਂ ਵੀ ਹੋ ਗਈਆਂ ਨੇ, ਪਰ ਜਿਹੜੇ ਮੁੱਖ ਮੰਤਰੀ ਵਾਰ-ਵਾਰ ਸਵਾਲ ਕਰ ਰਹੇ ਨੇ ਜਾਂ ਉਹਨਾਂ ਨੇ ਜਿਹੜਾ ਇੱਕ ਪੀਸੀ ਵੀ ਕੀਤੀ, ਉਹਨਾਂ ਨੇ ਤਾਂ ਆਹ ਗੱਲ ਅੱਗੇ ਰੱਖੀ, ਕਹਿੰਦੇ ਵੀ ਸਰਕਾਰ ਵੀ ਅਕਾਲੀ ਦਲ ਦੀ ਸੀਗੀ ਉਦੋਂ, ਐਸਜੀਪੀਸੀ ਦੇ ਮੁਕੰਮਲ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਹੈਗੀ ਹੈ, ਫਿਰ ਉਹ ਲੱਭ ਕਿਉਂ ਨਹੀਂ ਸਕੇ? ਗੱਲ ਤਾਂ ਇੱਥੇ ਖੜੀ ਆ।
ਨਹੀਂ ਲੱਭਣ ਨਹੀਂ, ਜਿਸ ਈਸਰ ਸਿੰਘ ਦੀ ਰਿਪੋਰਟ ਨੂੰ ਕੋਰਟ ਸਰਕਾਰ ਕਹਿ ਰਹੀ ਹੈ ਅਸੀਂ ਮੰਨ ਰਹੇ ਹਾਂ, ਸ਼ਿਕਾਇਤ ਕਰਦਾ ਕਹਿੰਦੇ ਮੰਨ ਰਹੇ ਹਾਂ, ਉਹ ਰਿਪੋਰਟ ਵਾਰ-ਵਾਰ ਕਹਿ ਰਹੀ ਹੈ ਵੀ ਚੋਰੀ ਗਾਇਬ ਗੁੰਮ ਨਹੀਂ ਨਹੀਂ ਨਹੀਂ। ਹਾਂ, ਰਿਕਾਰਡ ਦੀ ਕਟਿੰਗ ਕੀਤੀ ਹੈ, ਸਾਲ ਦੀ ਸ਼ੁਰੂਆਤ ਲਾ ਲਓ, ਕਲੋਜ਼ਿੰਗ ਲਾ ਲਓ, ਉਹ ਸਾਰੀ ਤੇ ਕਟਿੰਗ ਕਰ ਦਿੰਦਾ ਸੀ ਕਿ ਮੈਂ ਭੇਟਾ ਕੱਟ ਦੇਵਾਂ, ਭੇਟਾ ਆਪਦੇ ਕੋਲੇ ਰੱਖ ਜਾਂ, ਭੇਟਾ ਆਪਦੀ ਜੇਬ 'ਚ ਪਾ ਜਾਂ, ਜੋ ਗਿਆਰਾਂ ਸੌ ਰੁਪਇਆ ਭੇਟਾ ਸਰੂਪ ਦੀ ਇੱਕ, ਤੇ ਅਸੀਂ ਉਹ ਫੜ ਲਿਆ, ਅਸੀਂ ਕਾਰਵਾਈ ਕਰਤੀ। ਇੱਕ ਬੰਦੇ ਨੇ ਗਲਤੀ ਕੀਤੀ ਨਾ, ਗਿਆਰਾਂ ਗਿਆਰਾਂ ਸਾਢੇ ਤਿੰਨ ਲੱਖ ਦੀ ਕਰਪਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਸੋਲਾਂ ਵਿਹਲੇ ਕਰਤੇ, ਐਗਜ਼ੈਕਟਿਵਾਂ ਨੂੰ, ਪ੍ਰਧਾਨ ਨੂੰ, ਸਾਰਿਆਂ ਨੂੰ ਸੇਵਾਵਾਂ ਲੱਗੀਆਂ, ਜ਼ਿੰਮੇਵਾਰੀ ਫਿਕਸ ਹੋਈ, ਕਿਉਂਕਿ ਇਹ ਕੌਮ ਦੀ ਸੰਸਥਾ ਸਰਕਾਰ ਵਾਂਗੂ ਨਹੀਂ ਕਿ ਮੰਤਰੀ ਇਹਨਾਂ ਦਾ ਬਹੁਤ ਕੁਝ ਫੜਿਆ ਜਾਂਦਾ, ਮੰਤਰੀਆਂ ਦਾ ਆਹ ਭੁੱਲਰ ਫੜਿਆ ਗਿਆ ਹੈਗਾ, ਪੰਜਾਬ ਸਰਕਾਰ ਦਾ ਐਡਾ ਵੱਡਾ ਹੀ ਏ ਕਲਾਸ ਦਾ ਅਫਸਰ, ਕੋਈ ਗ੍ਰਹਿ ਮੰਤਰੀ, ਮੰਤਰੀ, ਐਮਐਲਏ ਤਾਂ ਡੀਜੀਪੀ ਤੇ ਕਾਰਵਾਈ ਹੋਈ ਕਿਸੇ ਤੇ ਨਹੀਂ, ਨਹੀਂ ਕਰ ਸਕਦੇ। ਕਿਉਂ? ਇਹ ਦਿੱਲੀ ਦੇ ਗੁਲਾਮ ਨੇ, ਜਿਵੇਂ ਦਿੱਲੀ ਵਾਲੇ ਨਚਾਈ ਜਾਂਦੇ ਆ ਉਵੇਂ ਨੱਚੀ ਜਾਂਦੇ ਆ, ਧਰਮ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਆ, ਧਰਮ ਦੀਆਂ ਸੰਸਥਾਵਾਂ ਨੂੰ ਖੋਰਾ ਲਾਉਣ ਦੀ ਕੋਸ਼ਿਸ਼ ਕਰਦੇ ਆ। ਕਿਉਂ? ਦੱਸਣ ਨੂੰ ਕੁਝ ਨਹੀਂ, ਰੋਜ਼ ਇੱਕ ਦੋ ਨੌਜਵਾਨ ਨੂੰ ਘੇਰ ਕੇ ਮਾਰਿਆ ਜਾਂਦਾ ਚੌਂਕਾਂ ਦੇ ਵਿੱਚ। ਕਿਉਂ? ਕੌਣ ਮਾਰਦਾ? ਜਿਹੜੇ ਗੈਂਗੇ ਲੈ ਕੇ ਆਏ ਆ ਦਿੱਲੀ ਵਾਲੇ ਧਾੜਵੀ ਜਿਹੜੇ ਇੱਥੇ ਕੱਲਾ ਤੁਸੀਂ ਇਹਨਾਂ ਦੇ ਆਪਦੇ ਬੁਲਾਰੇ ਕਹਿ ਰਹੇ ਆ ਨਾ, ਆਮ ਆਦਮੀ ਦੇ ਸਾਬਕਾ ਬੁਲਾਰੇ, ਕਿ ਦਿੱਲੀ ਦੇ ਧਾੜਵੀ ਜਿਹੜੇ ਆਏ ਹੋਏ ਆ ਉਹਨਾਂ ਨੂੰ ਸੌ ਕਰੋੜ ਮਹੀਨਾ ਦੇ ਰਹੇ ਆ ਤਨਖਾਹਾਂ ਦੇ ਰੂਪ ਦੇ ਵਿੱਚ, ਭੱਤਿਆਂ ਦੇ ਰੂਪ ਦੇ ਵਿੱਚ, ਰਿਹਾਇਸ਼ਾਂ ਦੇ ਖਰਚਿਆਂ ਦੇ ਰੂਪ 'ਚ, ਨਾਲ ਉਹ ਕ੍ਰਿਮੀਨਲ ਲੋਕਾਂ ਨੂੰ ਵੀ ਲੈ ਕੇ ਆਏ ਹੋਏ ਆ। ਤਾਂ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਘੇਰ ਘੇਰ ਕੇ ਮਾਰਿਆ ਜਾ ਰਿਹਾ, ਰੋਜ਼ ਇੱਕ ਦੋ ਨੌਜਵਾਨ ਮਾਰੇ ਜਾ ਰਹੇ ਨੇ, ਪਰ ਸਰਕਾਰ ਜਵਾਬ ਨਹੀਂ ਦੇ ਰਹੀ।
ਭੱਤੇ ਤਨਖਾਹਾਂ ਦੀ ਤਾਂ ਗੱਲ ਹੈ, ਉਹ ਕਹਿੰਦੇ ਵੀ ਜਿਹੜੇ ਸਤਿੰਦਰ ਸਿੰਘ ਕੋਹਲੀ ਸੀ ਉਹਨਾਂ ਨੂੰ ਕਰੋੜਾਂ ਰੁਪਏ ਦੀ ਤਨਖਾਹ ਦਿੱਤੀ ਜਾਂਦੀ ਸੀਗੀ, ਇੱਕ ਗੱਲ।
ਤੇ ਦੂਜੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਕਿ ਉਹਨੂੰ ਕਹਿੰਦੇ ਆ ਉਹ ਸੁਖਬੀਰ ਬਾਦਲ ਦੇ ਵੀ ਸੀਏ ਸੀਗੇ। ਇਹਨਾਂ ਗੱਲਾਂ ਨੂੰ ਵੀ ਅੱਗੇ ਜਿਹੜਾ ਲੈ ਕੇ ਆਇਆ ਗਿਆ, ਉੱਥੇ ਕੀ ਕਹੋਗੇ ਤੁਸੀਂ?
ਇਸੇ ਕਰਕੇ ਤਾਂ ਨੀਅਤ 'ਚ ਖੋਟ ਲੱਗਦਾ ਸਰਕਾਰ ਦੇ। ਇੱਕ ਪਾਸੇ ਕਹਿ ਰਹੇ ਹੋ ਸਰਕਾਰ ਦਾ ਨਜ਼ਦੀਕੀ ਹੈ, ਦੂਜੇ ਪਾਸੇ ਕਹਿ ਰਹੇ ਹੋ ਸੁਖਬੀਰ ਦੀ ਦਖਲਅੰਦਾਜ਼ੀ ਹੈ। ਫਿਰ ਭਾਈ ਸ਼੍ਰੋਮਣੀ ਕਮੇਟੀ ਤਾਂ ਸੁਖਬੀਰ ਦੀ ਮੰਨੀ ਨਹੀਂ, ਵੀਹ ਚ ਇਹਨੂੰ ਕੱਢਤਾ। ਫਿਰ ਸੁਖਬੀਰ ਦੀ ਦਖਲਅੰਦਾਜ਼ੀ ਵੀ ਨਹੀਂ ਨਾ ਮੰਨੋ ਵੀ ਸ਼੍ਰੋਮਣੀ ਕਮੇਟੀ ਨਹੀਂ ਦਖਲਅੰਦਾਜ਼ੀ ਮੰਨਦੀ। ਸੁਖਬੀਰ ਸਿੰਘ ਬਾਦਲ ਚਾਹੇ ਅਕਾਲੀ ਦਲ ਦਾ ਪ੍ਰਧਾਨ ਹੈ, ਜਿਸ ਦੀ ਸੇਵਾ ਸ਼੍ਰੋਮਣੀ ਕਮੇਟੀ ਮੈਂਬਰ ਜੋ ਸਾਰੇ ਵੱਧ ਬਹੁ ਗਿਣਤੀ 'ਚ ਅਕਾਲੀ ਦਲ ਦੇ ਪ੍ਰਧਾਨ ਦੀ ਅਗਵਾਈ 'ਚ ਹੁੰਦੇ ਹੈ, ਪਰ ਅਸੀਂ ਤਾਂ ਵੀਹ 'ਚ ਕੱਢਤਾ। ਨੇੜਤਾ ਤਾਂ ਮੁੱਖ ਮੰਤਰੀ ਸਾਹਿਬ ਨਾਲ ਵੀ ਸੀਗੀ, ਉਹ ਵੀ ਬੜਾ ਸੁਖਬੀਰ ਜੀ ਸੁਖਬੀਰ ਜੀ ਸੁਖਬੀਰ ਜੀ ਕਰਦਾ ਹੁੰਦਾ ਸੀ ਟੂਰਨਾਮੈਂਟਾਂ 'ਚ। ਜਦੋਂ ਸੁਖਬੀਰ ਜਾਂਦਾ ਸੀ ਮੁੱਖ ਮੰਤਰੀ ਨਾਲ ਬਹੁਤ ਨੇੜਤਾ ਸੀ, ਸਾਰੇ ਪੰਜਾਬੀਆਂ ਨਾਲ ਨੇੜਤਾ, ਸਾਰੇ ਸਿੱਖਾਂ ਨਾਲ ਨੇੜਤਾ ਸੁਖਬੀਰ ਸਿੰਘ ਬਾਦਲ ਦੀ। ਕਿਉਂ? ਕਿਉਂਕਿ ਉਹ ਕੌਮ ਦਾ ਪੰਥ ਦਾ ਨੁਮਾਇੰਦਾ। ਪਰ ਇਹ ਜਾਣਬੁੱਝ ਕੇ ਆਪਣੀਆਂ ਚੋਰੀਆਂ, ਆਪਣੀਆਂ ਨਾਕਾਮੀਆਂ, ਇਹ ਤਾਂ ਰਾਮ ਰਹੀਮ ਨੂੰ ਵੀ ਮਾਫ ਕਰੀ ਸੁਪਰੀਮ ਕੋਰਟ 'ਚ, ਹਾਈ ਕੋਰਟ 'ਚ ਕਹਿਤਾ ਨਾ ਜੀ ਤੇ ਕੇਸ ਨਾ ਚਲਾਓ, ਕਾਰਵਾਈ ਨਾ ਕਰੋ, ਅਸੀਂ ਤਾਂ ਜੀ ਹਜੇ ਰੋਕ ਲਓ ਕੰਮ। ਮਤਲਬ ਇਹ ਸਾਰੇ ਗੱਲਾਂ ਤੇ ਯੂ ਟਰਨ ਲੈ ਗਏ। ਇੱਥੇ ਮਾਲਵਾ ਨਹਿਰ ਵੀ ਨਿਕਲ ਗਈ, ਝੂਠ। ਇੱਥੇ ਪੰਦਰਾਂ ਮੈਡੀਕਲ ਕਾਲਜ ਵੀ ਬਣ ਗਏ, ਝੂਠ। ਤੀਰਥ ਯਾਤਰਾ ਵੀ ਚੱਲ ਗਈ, ਘਰ ਘਰ ਦੇ ਵਿੱਚ ਨਸ਼ਾ ਵੀ ਬੰਦ ਕਰਤਾ ਇਹਨਾਂ ਨੇ ਤੇ ਤਿੰਨ ਹਜ਼ਾਰ ਰੁਪਇਆ ਵੀ ਦੇਤਾ। ਇਹ ਸਾਰੀਆਂ ਗੱਲਾਂ ਛਪਾਉਣ ਵਾਸਤੇ ਪੰਥ ਦਾ, ਕੌਮ ਦਾ ਸਹਾਰਾ ਲੈ ਕੇ ਜਿਸ ਤਰ੍ਹਾਂ ਇਹਨਾਂ ਨੇ ਦਿੱਲੀ ਦੀਆਂ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਚੌਦਾਂ ਤੋਂ ਪੰਥ ਦੀ ਜਮਾਤ ਅਕਾਲੀ ਦਲ ਨੂੰ ਘੇਰਨ ਲੱਗੀਆਂ ਹੋਈਆਂ ਸੀ, ਹੁਣ ਦੁਬਾਰੇ ਪਤਾ ਲੱਗ ਗਿਆ ਕਿ ਸਤਾਈ ਦੇ ਵਿੱਚ ਪੰਥ ਨੂੰ, ਕੌਮ ਨੂੰ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਅਕਾਲੀ ਦਲ ਬਿਨਾਂ ਸਾਨੂੰ ਆਪਣਿਆਂ ਬਿਨਾਂ ਨਹੀਂ ਸਰਨਾ, ਆਪਣਿਆਂ ਨੂੰ ਸੱਤਾ 'ਚ ਲੈ ਕੇ ਆਈਏ। ਇਹ ਡਰਦੇ ਹੋਏ ਅਕਾਲੀ ਦਲ ਨੂੰ ਫੇਰ ਬਦਨਾਮ ਕਰਨ ਵਾਲੇ ਪਾਸੇ ਚੱਲੇ ਹੋਏ ਐ ਕਿ ਅਕਾਲੀ ਦਲ ਨੂੰ ਫੇਰ, ਪੰਥ ਨੂੰ ਫੇਰ, ਕੌਮ ਨੂੰ ਫੇਰ ਬਦਨਾਮ ਕਰ ਦਈਏ ਤਾਂ ਕਿ ਦਿੱਲੀ ਵਾਲੇ ਸਾਡੇ, ਚਾਹੇ ਕਾਂਗਰਸ ਚਾਹੇ ਬੀਜੇਪੀ ਚਾਹੇ ਆਮ ਆਦਮੀ, ਕਿ ਸਾਡਾ ਦਾਅ ਲੱਗ ਜੇ। ਇਹ ਇਕੱਠੇ ਹੋਏ ਸਿੱਖ ਕੌਮ ਸਮਝੇ, ਸਿੱਖ ਕੌਮ ਸਮਝੇ ਕਿ ਜੇ ਦਿੱਲੀ ਦੇ ਧਾੜ ਵੀ ਇਕੱਠੇ ਹੋ ਸਕਦੇ ਐ, ਤੁਸੀਂ ਕਿਉਂ ਨਹੀਂ ਇਕੱਠੇ ਹੋ ਸਕਦੇ? ਤੁਹਾਡੇ ਤਾਂ ਹਮਲਾਵਰ ਹੈ, ਤੁਹਾਡੇ ਬਜ਼ੁਰਗ ਮੁਗਲ ਨਾਲ ਲੜੇ, ਤੁਹਾਡੇ ਬਜ਼ੁਰਗ ਅੰਗਰੇਜ਼ ਨਾਲ ਲੜੇ, ਤੁਹਾਡੇ ਬਜ਼ੁਰਗ ਅੱਜ ਦਿੱਲੀ ਨਾਲ ਲੜ ਰਹੇ ਐ, ਤੁਸੀਂ ਲੜ ਰਹੇ ਹੋ, ਤੁਹਾਡੇ ਨਾਲ ਧੱਕਾ ਹੋ ਰਿਹਾ ਹੈ ਤੇ ਤੁਸੀਂ ਗੱਲਾਂ ਚਾਈ ਜਾਓਗੇ। ਕਿੰਨਾ ਚਿਰ, ਕਿੰਨਾ ਚਿਰ ਮਾਰਾਂ ਖਾਵਾਂਗੇ, ਇਹ ਲੋਕਾਂ ਨੂੰ ਸਮਝਣਾ ਪਊ।
ਝੱਬਰ ਜੀ, ਜਿੱਥੋਂ ਤੱਕ ਗੱਲ ਕਰੀਏ ਝੱਬਰ ਜੀ, ਇੱਥੋਂ ਕੱਲ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਉਸ ਟਾਈਮ ਜਿਹੜੀ ਇਨਕੁਆਇਰੀ ਸੀਗੀ ਉਹਦੇ ਵਿੱਚ ਮੈਂ ਵੀ ਸੀਗਾ ਤੇ ਉਹਨਾਂ ਨੇ ਵੀ ਆਬਜੈਕਸ਼ਨ ਕੀਤੀ ਆਪਣੇ ਤਰੀਕੇ ਦੇ ਨਾਲ, ਕਹਿੰਦੇ ਕਿ ਹੋਣੀ ਚਾਹੀਦੀ ਹੈ ਇਨਕੁਆਇਰੀ, ਇਹਦੇ 'ਚ ਕੋਈ ਉਹ ਵੱਡੀ ਗੱਲ ਨਹੀਂ। ਵੈਸੇ ਤਾਂ ਬੇਸ਼ੱਕ ਅਸੀਂ ਇਹ ਕਹਿੰਦੇ ਆ ਕਿ ਪੰਥ ਦੇ ਜਾਂ ਫਿਰ ਸਿੱਖਾਂ ਦੀ ਜਿਹੜੀ ਨੁਮਾਇੰਦਾ ਹੈਗੀ ਹੈ ਐਡੀ ਵੱਡੀ ਸੰਸਥਾ, ਉਹਦੇ ਵਿੱਚ ਦਖਲ ਧਰਮ 'ਚ ਨਹੀਂ ਹੋਣਾ ਚਾਹੀਦਾ ਸਰਕਾਰਾਂ ਦਾ, ਪਰ ਕਹਿੰਦੇ ਇਹਦੀ ਇਨਕੁਆਇਰੀ ਵੀ ਹੋਣੀ ਜ਼ਰੂਰੀ ਹੈ ਕਿਉਂਕਿ ਮਸਲਾ ਹੀ ਬੜਾ ਗੰਭੀਰ ਹੈ। ਪੁਨਰ ਸੁਰਜੀਤ ਦੇ ਜਿਹੜੇ ਇਸ ਟਾਈਮ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ ਹੋਣੀ, ਉਹ ਵੀ ਤੁਹਾਡੇ ਨਾਲ ਹੀ ਉੱਥੇ ਬਹਿੰਦੇ ਸੀਗੇ ਉਸ ਟਾਈਮ ਤੇ, ਇੱਥੇ ਕੀ ਕਹੋਗੇ ਤੁਸੀਂ?
ਜਿਹੜਾ ਬੰਦਾ ਪੰਥ ਨਾਲ ਦਗਾ ਕਮਾ ਕੇ ਝੂਠ ਤੇ ਉਤਰਿਆ ਵੇ, ਝੂਠ ਬੋਲਣ ਤੇ ਆਪਣੇ ਪਹਿਰਾਵੇ ਦਾ ਖਿਆਲ ਨਾ ਰੱਖੇ, ਆਪਣੇ ਜੋ ਸਾਬਕਾ ਅਹੁਦੇ ਦਾ ਖਿਆਲ ਨਾ ਰੱਖੇ, ਕੱਲਾ ਝੂਠ। ਸ਼੍ਰੋਮਣੀ ਕਮੇਟੀ ਵਿਭਾਗੀ ਕਾਰਵਾਈ ਵੀ ਕਰਾ ਦਿੰਦੀ, ਪਰ ਗਿਆਨੀ ਹਰਪ੍ਰੀਤ ਸਿੰਘ ਨੇ ਰੋਕਿਆ। ਉਦੋਂ ਜਥੇਦਾਰ ਸੀ ਇਹ, ਇਹਨੇ ਰੋਕਿਆ, ਕਹਿੰਦਾ ਨਹੀਂ, ਸ੍ਰੀ ਅਕਾਲ ਤਖਤ ਸਾਹਿਬ ਦੀ ਰੋਸ਼ਨੀ 'ਚ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਚਾਰਾਂ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਸਰਪ੍ਰਸਤੀ ਹੇਠ ਬਣੀ ਟੀਮ ਕਹਿ ਰਹੀ ਹੈ, ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਹੈ, ਜਦੋਂ ਇਹਨੇ ਰਿਪੋਰਟ ਜਾਰੀ ਕੀਤੀ ਸੀ ਵੀਹ ਦੇ ਵਿੱਚ ਸਕੱਤਰੇਤ ਦੇ ਵਿੱਚ ਗਿਆਰਾਂ ਸੌ ਪੰਨੇ ਦੀ, ਗਿਆਨੀ ਹਰਪ੍ਰੀਤ ਸਿੰਘ ਨੇ ਉਦੋਂ ਹੀ ਕਿਹਾ ਸੀ ਜਦੋਂ ਪੱਤਰਕਾਰ ਨੇ ਸਵਾਲ ਕੀਤਾ ਵੀ ਕੀ ਕਾਨੂੰਨੀ ਕਾਰਵਾਈ ਨਹੀਂ, ਤਾਂ ਇਹ ਜੱ ਸਾਬਕਾ ਜਥੇਦਾਰ ਨੇ, ਨਵੇਂ ਨਵੇਂ ਬਣੇ ਲੀਡਰ ਨੇ ਕਿਹਾ ਸੀ ਕਿ ਨਹੀਂ, ਇਹ ਧਾਰਮਿਕ ਮਸਲਾ, ਇਹ ਤੇ ਕਾਨੂੰਨੀ ਕਾਰਵਾਈ ਹੋ ਨਹੀਂ ਸਕਦੀ, ਸਾਨੂੰ ਮੰਨਣੀ ਪੈਣਾ ਸੀ। ਇਹ ਜਥੇਦਾਰ ਹੈ ਭਾਈ, ਕੌਮ ਦੀ ਪਦਵੀ ਇਹਦੇ ਕੋਲੇ ਵੱਡਾ ਅਹੁਦਾ। ਅਸੀਂ ਤਾਂ ਜਥੇਦਾਰ ਨੂੰ ਸਲਾਮ ਕਰਦੇ ਆ ਨਾ, ਜਥੇਦਾਰ ਨੂੰ ਸਲੂਟ ਕਰਦੇ ਆ ਨਾ। ਹੁਣ ਜੇ ਅੱਜ ਉਹ ਬਦਲ ਗਿਆ, ਜੋ ਝੂਠ ਬੋਲ ਰਿਹਾ, ਪਰ ਉਹਦੀਆਂ ਵੀਡੀਓ ਤਾਂ ਚੱਲ ਰਹੀਆਂ ਨਾ, ਮੀਡੀਆ ਦਾ ਯੁੱਗ ਹੈ, ਬਰੋਬਰ ਵੀਡੀਓ ਚੱਲ ਰਹੀਆਂ। ਇੱਕ ਪਾਸੇ ਕਹਿ ਰਿਹਾ ਕਿ ਵਿਭਾਗੀ ਕਾਰਵਾਈ ਕਰਦੇ, ਪੁਲਸੀਆ ਕਾਰਵਾਈ, ਪ੍ਰਸ਼ਾਸਨ ਕਾਰਵਾਈ ਕਰ ਦੇਣੀ ਚਾਹੀਦੀ, ਹੁਣ ਕਹਿ ਰਿਹਾ ਜਦੋਂ ਪ੍ਰਧਾਨ ਬਣ ਗਿਆ, ਤੇ ਪਹਿਲਾਂ ਕਹਿ ਰਿਹਾ ਸੀ ਨਹੀਂ ਕਾਰਵਾਈ ਹੋਣੀ ਚਾਹੀਦੀ ਜਦੋਂ ਜਥੇਦਾਰ ਸੀ। ਮੈਂ ਸਮਝਦਾ ਕੱਲਾ ਪ੍ਰਧਾਨ ਜੀ ਕਹਾਉਣ ਪਿੱਛੇ ਬੰਦੇ ਨੇ ਤਾਂ ਪੰਥ ਕੌਮ ਦੇ ਵਿੱਚ ਐਡੀ ਦੁਬਿਧਾ ਪਾਤੀ, ਸ੍ਰੀ ਅਕਾਲ ਤਖਤ ਸਾਹਿਬ ਦੀ ਪਵਿੱਤਰ ਪਦਵੀ ਦੁਰਵਰਤੋਂ ਕੀਤੀ, ਤਾਈਓ ਅੱਜ ਦਰ ਦਰ ਤੇ ਠੋਕਰਾਂ ਖਾ ਰਿਹਾ।
ਤੁਸੀਂ ਕਹਿ ਰਹੇ ਹੋ ਕਿ ਸਿੱਖ ਪੰਥ ਨੂੰ ਇਕੱਠੇ ਹੋ ਜਾਣਾ ਚਾਹੀਦਾ ਹੈ। ਸਿਆਸੀ ਜਿਹੜੀ ਨੁਮਾਇੰਦਾ ਕਲਾਸਾਂ ਨੇ, ਖਾਸ ਕਰਕੇ ਪਾਰਟੀਆਂ ਨੇ, ਜਿਨ੍ਹਾਂ ਨੂੰ ਆਪਾਂ ਡਿਫਰੈਂਟ ਡਿਫਰੈਂਟ ਅਕਾਲੀ ਦਲ ਕਿੰਨੇ ਹੋ ਗਏ, ਹੁਣ ਪੁਨਰ ਸੁਰਜੀਤ ਇੱਕ ਨਵਾਂ ਸੁਰਜੀਤ ਹੋਣ ਚੱਲ ਆ ਰਿਹਾ ਹੈ। ਇਹ ਸਾਰੇ ਦੇ ਸਾਰੇ ਤੁਹਾਨੂੰ ਨਹੀਂ ਪਤਾ, ਤੁਹਾਨੂੰ ਨਹੀਂ ਲੱਗਦਾ ਵੀ ਇਹ ਸਾਰੇ ਇੱਕ ਝੰਡੇ ਥੱਲੇ ਆ ਕੇ ਗੱਲਾਂ ਤਾਂ ਸਾਰੇ ਕਰਦੇ ਨੇ ਵੀ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਇਕੱਠੇ ਹੋਣ ਵਾਲੀਆਂ ਪੈੜਾਂ ਤਾਂ ਦਿਖ ਨਹੀਂ ਰਹੀਆਂ ਕਿਸੇ ਪਾਸੇ?
ਨਹੀਂ, ਜੋ ਪੰਥ ਦੇ ਸੁਹਿਰਦ ਲੋਕ ਹੈ ਉਹ ਇਕੱਠੇ ਨੇ, ਪਰ ਡੋਗਰੇ ਵੀ ਹੁੰਦੇ ਆ। ਡੋਗਰਿਆਂ ਨੂੰ ਸਰਕਾਰਾਂ ਪਾਲ ਕੇ ਰੱਖਦੀਆਂ, ਸਾਡੇ ਪੁਰਾਣਾ ਇਤਿਹਾਸ ਹੈ, ਇਹ ਡੋਗਰੇ ਲੋਕ ਨੇ ਸਰਕਾਰਾਂ ਦੇ ਪਾਲੇ ਹੋਏ ਨੇ ਪੰਥ ਦੇ ਵਿੱਚ ਪਾੜਾ ਪਾਉਣ ਵਾਸਤੇ ਕਿ ਪੰਜਾਬ ਦਾ ਨੁਕਸਾਨ। ਨੁਕਸਾਨ ਕਿਹਦਾ ਹੋ ਰਿਹਾ? ਸਤਾਰਾਂ ਤੋਂ ਬਾਈ ਤੱਕ ਪੰਜਾਬ ਦਾ ਵਿਕਾਸ, ਡਿਵੈਲਪਮੈਂਟ ਕੁਛ ਨਹੀਂ ਹੋਇਆ, ਨੁਕਸਾਨ ਪੰਜਾਬ ਦਾ, ਪੰਜਾਬ ਦੇ ਲੋਕਾਂ ਨੂੰ ਸਹੂਲਤ ਨਹੀਂ ਮਿਲੀ। ਬਾਈ ਤੋਂ ਲੈ ਕੇ ਸਤਾਈ ਤੱਕ ਨੁਕਸਾਨ ਕਿਹਦਾ ਹੋਇਆ? ਪੰਜਾਬ ਦੇ ਲੋਕਾਂ ਦਾ। ਪੰਜਾਬ ਦੇ ਲੋਕਾਂ ਨੂੰ ਸਹੂਲਤ ਨਹੀਂ ਮਿਲ ਰਹੀ, ਮੁਲਾਜ਼ਮਾਂ ਨੂੰ ਸਹੂਲਤ ਨਹੀਂ ਮਿਲ ਰਹੀ, ਗਰੀਬ ਵਰਗ ਨੂੰ, ਵਪਾਰੀਆਂ ਨੂੰ, ਤੇ ਨੌਜਵਾਨ ਮਾਰੇ ਜਾ ਰਹੇ ਹੈ। ਇੱਕ ਪਾਸੇ ਸੱਤ ਤੋਂ ਲੈ ਕੇ ਸਤਾਰਾਂ ਤੱਕ ਪੰਜਾਬ ਖੁਸ਼ਹਾਲ ਸੀ, ਪੰਜਾਬ ਦੇ ਲੋਕਾਂ ਦੇ ਚਿਹਰੇ ਤੇ ਰੌਣਕਾਂ ਸੀ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਤਰੱਕੀ, ਡਿਵੈਲਪਮੈਂਟ, ਵਿਕਾਸ ਹੋ ਰਹੀ ਸੀ। ਸਾਡੇ ਘਰ ਬਣ ਰਿਹਾ ਹੋਵੇ ਨਾ, ਸੁੰਦਰ ਸਾਡਾ ਮਕਾਨ ਬਣ ਰਿਹਾ ਹੋਵੇ, ਤਾਂ ਘਰ ਦਾ ਮੁਖੀਆ ਖੁਸ਼ ਰਹਿੰਦਾ ਕਿ ਮੇਰਾ ਸੁੰਦਰ ਮਕਾਨ ਬਣ ਰਿਹਾ। ਅਸੀਂ ਪੰਜਾਬ ਸੁੰਦਰ ਹੋ ਰਿਹਾ ਸੀ, ਤਰੱਕੀ ਕਰ ਰਿਹਾ ਸੀ, ਪੰਜਾਬ ਦੇ ਲੋਕਾਂ ਦੇ ਚਿਹਰਿਆਂ ਤੇ ਖੁਸ਼ੀਆਂ ਸੀ। ਪਰ ਦਸ ਸਾਲ ਤੋਂ ਜਦੋਂ ਝੂਠਾ ਪ੍ਰੋਪੋਗੰਡਾ ਕਰਕੇ ਪੰਥ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਕੇ ਇਹਨਾਂ ਨੇ ਪਰਾਂ ਕਰਨ ਦੀ ਕੋਸ਼ਿਸ਼ ਕੀਤੀ ਲੋਕਾਂ ਨੇ ਰਲ ਕੇ, ਤਾਂ ਪੰਜਾਬ ਦੇ ਲੋਕਾਂ ਦੇ ਚਿਹਰਿਆਂ ਤੇ ਵੀ ਉਹ ਰੌਣਕਾਂ ਨਹੀਂ ਹੈਗੀਆਂ ਜੋ ਸਤਾਈ ਦੇ ਵਿੱਚ ਲੋਕ ਲਿਆਉਣੀਆਂ ਚਾਹੁੰਦੇ ਆ। ਪਰ ਇਹ ਗੁੰਮਰਾਹ ਕਰਕੇ ਅਕਾਲੀ ਦਲ ਨੂੰ, ਪੰਥ ਨੂੰ ਬਦਨਾਮ ਕਰਕੇ ਕੋਲੀ ਇੱਕ ਬਹਾਨਾ, ਖਾਲਸਾ ਪੰਥ, ਸ਼੍ਰੋਮਣੀ ਅਕਾਲੀ ਦਲ ਤੇ ਉਹਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਿਸ਼ਾਨਾ, ਇਹ ਨਿਚੋੜ ਹੈ ਸਾਰੇ ਕੰਮ ਦਾ।
ਤੁਹਾਨੂੰ ਲੱਗਦਾ ਸਾਰਾ ਦਾ ਸਾਰਾ ਸਿਆਸੀਕਰਨ ਹੋ ਰਿਹਾ ਕਿਉਂਕਿ ਚੋਣਾਂ ਕੋਲ ਆ ਰਹੀਆਂ? ਆਖਰੀ ਸਵਾਲ ਹੈ ਮੇਰਾ।
ਬਿਲਕੁਲ, ਸਾਰੇ ਗੁਨਾਹਾਂ ਤੇ ਪਰਦੇ ਪਾਉਣ ਦੀ ਮਾਰੀ ਇਹ ਸਰਕਾਰ ਜਿਹਨੇ ਇੰਨੇ ਹਿੱਸੇ ਲਾਏ ਨੌਜਵਾਨਾਂ ਨੂੰ ਡਿਬਰੂਗੜ੍ਹ ਸਿੱਟਿਆ, ਕਿਸ ਹੱਦ ਤੱਕ ਨਹੀਂ, ਕੀ ਨਹੀਂ ਕੀਤਾ। ਸਾਡੇ ਨੌਜਵਾਨਾਂ ਨੂੰ ਗੈਂਗਸਟਰ ਬਣਾ ਕੇ ਮਾਰਿਆ ਜਾ ਰਿਹਾ, ਕੁਛ ਨੂੰ ਗੈਂਗਸਟਰਾਂ ਤੋਂ ਮਰਵਾਇਆ ਜਾ ਰਿਹਾ। ਇਹ ਸਭ ਪਰਦੇ ਪਾਉਣ ਵਾਸਤੇ ਸਰਕਾਰ ਜਾਂ ਦਿੱਲੀ ਨੂੰ ਕਿਸ ਤਰ੍ਹਾਂ ਚੁਣੇ ਹੋਏ ਬਾਨਵੇਂ ਲੋਕਾਂ ਨੇ ਚੁਣੇ ਸੀ, ਲੋਕਾਂ ਨੇ ਅਗਵਾਈ ਦਿੱਤੀ ਸੀ ਕਿ ਪੰਜਾਬ ਸੰਭਾਲੋ, ਅਸੀਂ ਤੁਹਾਡੇ ਤੇ ਫੇਤ ਕਰਦੇ ਹਾਂ, ਪਰ ਇਹਨਾਂ ਨੇ ਚੌਧਰ ਦੀ ਭੁੱਖ ਦੇ ਵਿੱਚ, ਚੌਧਰ ਦੀ ਲਾਲਸਾ ਦੇ ਵਿੱਚ ਸਾਰਾ ਕੁਝ ਦਿੱਲੀ ਦੇ ਧਾੜਵੀਆਂ ਨੂੰ ਵੇਚਤਾ। ਇੱਕ ਪਾਸੇ ਅਕਾਲੀ ਲੀਡਰ ਨੇ ਜਿਹੜੇ ਸੈਂਟਰ ਦੀਆਂ ਵਜ਼ੀਰੀਆਂ ਛੱਡਦੇ ਐ, ਅਸਤੀਫੇ ਦਿੰਦੇ ਐ, ਪੰਥ ਕੌਮ ਪੰਜਾਬ ਦੇ ਵਿੱਚ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕਰਦੇ, ਲੋਕਾਂ ਨਾਲ ਧੱਕਾ ਨਹੀਂ ਚੱਲਦੇ, ਸੈਂਟਰ ਦੀਆਂ ਵਜ਼ੀਰੀਆਂ ਛੱਡ ਰਹੇ ਆ ਬੀਬਾ ਹਰਸਿਮਰਤ ਕੌਰ ਬਾਦਲ ਵਰਗੇ। ਤੇ ਇਹ ਚੌਧਰ ਪਿੱਛੇ ਦਿੱਲੀ ਦੇ ਲੋਕਾਂ ਨੂੰ ਸਭ ਕੁਝ ਆਪਣੀ ਜ਼ਮੀਰ ਗਹਿਣੇ ਰੱਖਤੀ ਇਹਨਾਂ ਨੇ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਗੁਰਪ੍ਰੀਤ ਸਿੰਘ ਝੱਬਰ, ਐਗਜ਼ੀਕਿਊਟਿਵ ਮੈਂਬਰ ਨੇ, ਕਾਰਜਕਾਰੀ ਮੈਂਬਰ ਨੇ SGPC ਦੇ। ਗੱਲ ਕਰਕੇ ਗਏ ਆ ਆਪਣੀ ਬੁਲੰਦ ਆਵਾਜ਼ ਦੇ ਵਿੱਚ, ਬਹੁਤ ਕੁਝ ਕਹਿ ਕੇ ਗਏ ਆ। ਕਹਿੰਦੇ ਸਰਕਾਰਾਂ ਜਿਹੜੀਆਂ ਝੋਲ-ਮੋਲ ਪਾ ਰਹੀਆਂ ਨੇ ਔਰ ਜਾਣਬੁੱਝ ਕੇ ਜਿਹੜਾ ਹੈ ਉਹ ਮੁੱਦੇ ਨੂੰ ਭਟਕਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਉਹਨਾਂ ਨੇ ਕਿਹਾ ਵੀ ਕਮੇਟੀ ਬਣਾਈ ਗਈ ਸੀ, ਉਹਨੇ ਵੀ ਇਨਕੁਆਇਰੀ ਕੀਤੀ। ਉਹਦੇ ਬਾਅਦ ਜੇ ਪੰਥ ਨੇ ਕਿਹਾ, ਜੇ ਸਿੱਖ ਸੰਗਤ ਨੇ ਕਿਹਾ ਵੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਹੈ ਇਸ ਤਿੰਨ ਸੌ ਅਠਾਈ ਸਰੂਪਾਂ ਦੀ ਜਿਹੜੀ ਇਨਕੁਆਇਰੀ ਕਰਵਾਈ ਜਾਏ, ਉਹ ਵੀ ਕੀਤੀ ਗਈ। ਕਹਿੰਦੇ ਕਿਤੇ ਨਹੀਂ ਗਏ ਸਰੂਪ, ਸਿਰਫ ਭੇਟਾਂ ਜਿਹੜੀਆਂ ਸੀਗੀਆਂ ਉਹ ਘੱਟ ਦਿੱਤੀਆਂ ਜਾ ਰਹੀਆਂ ਸੀ ਤੇ ਘੱਟ ਹੀ ਚਾੜੀਆਂ ਜਾ ਰਹੀਆਂ ਸੀਗੀਆਂ। ਬੇਸਿਕ ਵਜ੍ਹਾ ਇਹ ਸੀ, ਸਰੂਪ ਕਿਤੇ ਨਹੀਂ ਗਏ। ਇਹ ਉਹਨਾਂ ਨੇ ਬਹੁਤ ਵੱਡੀ ਗੱਲ ਕਹੀ ਹੈ ਔਰ ਖਾਸ ਕਰਕੇ ਉਹਨਾਂ ਨੇ ਕਿਹਾ ਕਿ ਸਾਰੇ ਦੇ ਸਾਰੇ ਹਾਲਾਤਾਂ ਦੇ ਵਿੱਚ ਸਿਆਸੀਕਰਨ ਕੀਤਾ ਜਾ ਰਿਹਾ ਔਰ ਖਾਸ ਕਰਕੇ ਸੁਖਬੀਰ ਬਾਦਲ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।